ਬਠਿੰਡਾ ਦੇ ਇੱਕ ਇਲਾਕੇ ਦੇ ਵਿੱਚ ਭੈਣ ਭਰਾ ਦੇ ਰਿਸ਼ਤੇ ਨੂੰ ਇੱਕ ਕਲਯੁਗੀ ਭਰਾ ਦੇ ਵੱਲੋਂ ਕੀਤਾ ਗਿਆ ਕਲੰਕਿਤ। ਲੰਮੇ ਸਮੇਂ ਤੋਂ ਹੀ ਆਪਣੀ ਸਕੀ ਭੈਣ ਦਾ ਕਰਦਾ ਰਿਹਾ ਸ਼ੋਸ਼ਣ। ਪੁਲਿਸ ਨੂੰ ਦਿੱਤੀ ਗਈ ਸ਼ਿਕਾਇਤ ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਕੀਤਾ ਗਿਆ ਮੁਕੱਦਮਾ ਦਰਜ। ਕਲਯੁਗੀ ਭਰਾ ਨੂੰ ਕੀਤਾ ਗਿਆ ਗ੍ਰਿਫਤਾਰ, ਕੀਤੀ ਜਾ ਰਹੀ ਮਾਮਲੇ ਦੀ ਅਗਲੀ ਜਾਂਚ ਪੜਤਾਲ। ਡੀਐਸਪੀ ਸਿਟੀ ਟੂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਗਿਆ ਕਿ ਥਾਣਾ ਥਰਮਲ ਦੇ ਇਲਾਕੇ ਦੇ ਵਿੱਚ ਇੱਕ ਅਜਿਹੀ ਘਟਨਾ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਤੁਰੰਤ ਇਸ ਮਾਮਲੇ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਅਤੇ ਇਸ ਦੇ ਵਿੱਚ ਇਸ ਦਾ ਆਰੋਪੀ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਅਤੇ ਇਸ ਦੇ ਖਿਲਾਫ ਅਗਲੀ ਕਾਰਵਾਈ ਆਰੰਭੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਇਹ ਆਪਣੀ ਹੀ ਸਕੀ ਛੋਟੀ ਭੈਣ ਦਾ ਸ਼ੋਸ਼ਣ ਕਰ ਰਿਹਾ ਸੀ, ਜਿਸ ਦੇ ਚਲਦੇ ਲੰਮੇ ਸਮੇਂ ਤੋਂ ਇਸ ਦੇ ਵੱਲੋਂ ਇਹ ਘਿਨਾਉਣਾ ਕੰਮ ਕੀਤਾ ਜਾ ਰਿਹਾ ਸੀ ਤੇ ਹੁਣ ਪੁਲਿਸ ਨੂੰ ਜਦੋਂ ਇਸ ਦੀ ਸ਼ਿਕਾਇਤ ਮਿਲੀ ਤਾਂ ਤੁਰੰਤ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਕਾਰਵਾਈ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਦੇ ਖਿਲਾਫ ਅਗਲੀ ਕਾਰਵਾਈ ਆਰੰਭੀ ਗਈ ਹੈ। ਕੀ ਕਹਿੰਦੇ ਨੇ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਸਿਟੀ ਟੂ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਇਹ ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ ਇੱਕ, ਉਹਨਾਂ ਨੇ ਕੰਪਲੇਨੈਂਟ ਵੱਲੋਂ ਇਹ ਦੱਸਿਆ ਗਿਆ ਸੀਗਾ ਕਿ ਜਿਹੜਾ ਉਸ ਦਾ ਵੱਡਾ ਬ੍ਰਦਰ ਹੈਗਾ, ਜੋ ਸਾਡਾ ਇਸ ਮੁਕੱਦਮੇ ਦਾ ਅਕਿਊਜ਼ਡ ਵੀ ਹੈ, ਹੀਰਾ ਲਾਲ ਹੈ, ਉਸ ਵੱਲੋਂ ਉਸ ਲੜਕੀ ਨਾਲ ਅਹ, ਧੱਕੇ ਨਾਲ ਜਾਂ ਨਜਾਇਜ਼ ਤੌਰ ਤੇ ਸਰੀਰਕ ਸੰਬੰਧ ਬਣਾਏ ਜਾਂਦੇ ਸੀਗੇ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਵਿਖੇ ਮੁਕੱਦਮਾ ਨੰਬਰ ਇੱਕ ਸੌ ਛਿਆਸੀ ਅਸੀਂ ਰਜਿਸਟਰ ਕਰ ਲਿਆ ਹੈ ਤੇ ਡਿਊਰਿੰਗ ਅਸੀਂ ਇਨਵੈਸਟੀਗੇਸ਼ਨ ਹੈ ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਸੀਗਾ ਹੀਰਾ ਲਾਲ, ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਜੋ ਮੁੱਢਲੇ ਪ੍ਰੀਲਿਮਿਨਰੀ ਤੌਰ ਤੇ ਪਤਾ ਲੱਗਿਆ ਹੈਗਾ ਕਿ ਇਹ ਜਿਹੜੇ ਦੋਨੋਂ ਭੈਣ ਭਰਾ ਹੈਗੇ ਆ ਤੇ ਐਸ ਪਰ ਐਲੀਗੇਸ਼ਨਸ ਜੋ ਅਹ, ਵੱਡਾ ਭਰਾ ਹੈਗਾ ਉਸਨੇ ਆਪਣੀ ਛੋਟੀ ਭੈਣ ਦੇ ਨਾਲ ਕੋਈ ਸਰੀਰਕ ਸੰਬੰਧ ਬਣਾਏ ਸੀ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਵੀ ਦਰਜ ਕਰ ਰਹੇ ਹਾਂ, ਦੋਸ਼ੀ ਨੂੰ ਵੀ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਅੱਗੇ ਹੁਣ ਜਿਹੜੀ ਇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕਦੋਂ ਤੋਂ ਕਰ ਰਿਹਾ ਸੀ ਜਾਂ ਕੋਈ ਤੰਗ ਪਰੇਸ਼ਾਨ ਕਰ, ਕੀ ਮਾਮਲਾ ਕਰ ਰਹੇ ਸਰ?
ਜੋ ਮੁੱਢਲੇ ਤੌਰ ਤੇ ਸਾਨੂੰ ਅਹ, ਜਾਣਕਾਰੀ ਮਿਲੀ ਹੈ ਕਿ ਜਿੱਦਾਂ ਕਿ ਇਹ ਦੋ ਭਰਾ ਸੀਗੇ ਤੇ ਘਰ ਦੇ ਵਿੱਚ ਇੱਕ ਉਹਨਾਂ ਦੀ ਮਦਰ ਸੀ, ਮਦਰ ਜੋ ਠੀਕ ਨਹੀਂ ਰਹਿੰਦੇ ਸੀਗੇ ਤੇ ਜਿਹੜਾ ਇੱਕ ਭਰਾ ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ। ਤੋਂ ਐਸ ਪਰ ਜੋ ਕੰਪਲੇਨੈਂਟ ਦੇ ਐਲੀਗੇਸ਼ਨਸ ਨੇ, ਇਹ ਕਾਫੀ ਪਿੱਛੇ ਕਾਫੀ ਲੰਬੇ ਟਾਈਮ ਤੋਂ, ਇੱਕ ਦੋ ਸਾਲ ਤੋਂ ਇਹ ਉਸ ਦੇ ਨਾਲ ਇਸ ਤਰੀਕੇ ਦੀਆਂ ਗਲਤ ਹਰਕਤਾਂ ਜਿਹੜੀਆਂ ਹੋ ਰਹੀਆਂ ਸੀ ਘਰ ਦੇ ਵਿੱਚ, ਤੇ ਜਿਸ ਤੇ ਹੁਣ ਆ ਕੇ ਜਿਸ ਨੇ ਉਸਨੇ ਇਸ ਸੰਬੰਧੀ ਕੰਪਲੇਂਟ ਦਿੱਤੀ ਆ ਤੇ ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਇਸ ਅਹ, ਇਸ ਜਿਹੜਾ ਸਾਰਾ ਅਹ, ਮੁੱਦਾ ਹੈਗਾ ਇਸ ਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਦੋਸ਼ੀ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੇ ਪੱਖ ਕਲੀਅਰ ਕਰ ਦਿਆਂਗੇ ਇਹਦੇ ਵਿੱਚ ਤੇ ਬਾਕੀ ਇਹਦੀ ਅਸੀਂ ਫੋਰੈਂਸਿਕ ਵਾਸਤੇ ਤੇ ਹੋਰ ਉਸ ਤਰੀਕੇ ਨਾਲ ਵੀ ਐਵੀਡੈਂਸ ਇਹਦੀ ਕੰਪਲੀਟ ਕਰਾਂਗੇ।